ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ, ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ। ਤੇ ਹੁਣ dilpreet, ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ ਲਗਾਤਾਰ, ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। 3 ਤੋਂ 4 ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬਾਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ, ਤਾਂ ਦੂਜੇ ਪਾਸੇ ਕੁੰਬੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਬੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਜੀ ਕੁਝ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ, ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ। ਤੇ ਹੁਣ dilpreet, ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ ਲਗਾਤਾਰ, ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ।
ਤਿੰਨ ਤੋਂ ਚਾਰ ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਪੂਰੇ ਪੁਲਿਸ ਤੈਨਾਤ ਕਰੀ ਹੈ, ਤਾਂ ਦੂਜੇ ਪਾਸੇ ਕੁੰਭੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਜੀ ਕੁਝ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ ਤੇ ਹੁਣ dilpreet ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ, ਲਗਾਤਾਰ ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ੍ਹ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ, ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। ਤਿੰਨ ਤੋਂ ਚਾਰ ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ ਤਾਂ ਦੂਜੇ ਪਾਸੇ ਕੁੰਭੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਜੀ ਕੁਝ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ ਤੇ ਹੁਣ dilpreet ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ, ਲਗਾਤਾਰ ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ੍ਹ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। 3 ਤੋਂ 4 ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ ਤਾਂ ਦੂਜੇ ਪਾਸੇ ਕੁੰਭੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਜੀ ਕੁਝ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ ਤੇ ਹੁਣ dilpreet ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ, ਲਗਾਤਾਰ ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜੇ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। 3 ਤੋਂ 4 ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬਾਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ, ਤਾਂ ਦੂਜੇ ਪਾਸੇ ਕੁੰਭੜਾ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਸੀ ਕੁਝ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ। ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ, ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ ਤੇ ਹੁਣ dilpreet ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ, ਲਗਾਤਾਰ ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜੇ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ।
3 ਤੋਂ 4 ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਪੂਰੇ ਪੁਲਿਸ ਤੈਨਾਤ ਕਰੀ ਹੈ ਤਾਂ ਦੂਜੇ ਪਾਸੇ ਕੁੰਭੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਸੀ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ ਤੇ ਹੁਣ dilpreet ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ, ਲਗਾਤਾਰ ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ੍ਹ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ, ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। 3 ਤੋਂ 4 ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ ਤਾਂ ਦੂਜੇ ਪਾਸੇ ਕੁੰਭੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਸੀ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ ਤੇ ਹੁਣ dilpreet ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ, ਲਗਾਤਾਰ ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ੍ਹ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ, ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। 3 ਤੋਂ 4 ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ ਤਾਂ ਦੂਜੇ ਪਾਸੇ ਕੁੰਭੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਸੀ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ। ਤੇ ਹੁਣ dilpreet, ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ ਲਗਾਤਾਰ, ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ੍ਹ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜੇ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। 3 ਤੋਂ 4 ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬਾਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ, ਤਾਂ ਦੂਜੇ ਪਾਸੇ ਕੁੰਭੜਾ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਭੜਾ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਸੀ ਕੁਝ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ੍ਹ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ। ਤੇ ਹੁਣ dilpreet, ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ ਲਗਾਤਾਰ, ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ੍ਹ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਜੇ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ।
ਤਿੰਨ ਤੋਂ ਚਾਰ ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ ਤਾਂ ਦੂਜੇ ਪਾਸੇ ਕੁੰਬੜਾਂ 'ਚ ਵੀ ਜਿਹੜੀ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ। ਕੁੰਬੜਾਂ ਦੇ ਵਿੱਚ ਜਿਸ ਤਰ੍ਹਾਂ ਦਾ ਹਾਦਸਾ ਦੇਖਣ ਨੂੰ ਮਿਲਿਆ ਸੀ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਦੇ ਵਿੱਚ ਧਰਨਾ ਵੀ ਰਿਹਾ ਕਿ ਪ੍ਰਵਾਸੀਆਂ ਦੇ ਵੱਲੋਂ ਦੋ ਪੰਜਾਬੀਆਂ ਦਾ ਜਿਹੜਾ ਉੱਤੇ ਹਮਲਾ ਕਰਾਇਆ ਜਾਂਦਾ, ਜਿਸ ਚੋਂ ਇੱਕ ਮੁੰਡੇ ਦੀ ਪਹਿਲਾਂ ਹੀ ਹਾਲਾਂਕਿ ਮੌਤ ਹੋ ਗਈ ਸੀ, ਪਰ ਦੂਜੇ ਦੀ ਜੇ ਕਿਹਾ ਜਾਵੇ ਕਿ ਕੱਲ ਜਿਹੜੀ ਮੌਤ ਹੋ ਜਾਂਦੀ ਹੈ, ਹਾਲਾਂਕਿ ਗੰਭੀਰ ਰੂਪ 'ਚ ਜ਼ਖਮੀ ਸੀ ਤਾਂ ਪਹਿਲਾਂ ਮੋਹਾਲੀ ਇਲਾਜ ਚੱਲਦਾ ਰਿਹਾ, ਉਸ ਤੋਂ ਬਾਅਦ ਦੇ ਵਿੱਚ PGI ਹੈ ਜਿਹੜਾ dilpreet ਨੂੰ ਸ਼ਿਫਟ ਕਰਿਆ ਸੀਗਾ ਤੇ ਹੁਣ dilpreet ਜਿਹਦੀ ਉਮਰ ਤਕਰੀਬਨ 16 ਸਾਲ ਦੱਸੀ ਜਾਂਦੀ ਹੈ, ਇਹਦੀ ਵੀ ਮੌਤ ਹੋ ਚੁੱਕੀ ਹੈ। ਕਿਉਂਕਿ ਮਸਲਾ ਦੇਖਿਆ ਸੀ ਕਿ ਦੂਸਰੇ ਮੁੰਡੇ ਦੀ ਮੌਤ ਦੇ ਸਮੇਂ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਰੋਡ ਜਾਮ ਰਹੇ, ਲਗਾਤਾਰ ਜੇ ਦੇਖੀਏ ਤਾਂ ਉੱਥੇ ਮਾਹੌਲ ਤਣਾਅਪੂਰਨ ਬਣਿਆ ਰਿਹਾ। ਤਾਂ ਉਸ ਤੋਂ ਬਾਅਦ ਜਦ ਕੱਲ੍ਹ ਮੌਤ ਦੀ ਖਬਰ ਆਉਂਦੀ ਹੈ dilpreet ਦੀ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਦੇਖਿਆ ਜਾਵੇ ਪੁਲਿਸ ਪਹਿਲਾਂ ਹੀ ਅਲਰਟ ਇਸ ਵਾਰੀ ਦਿਖਾਈ ਦੇ ਰਹੀ ਹੈ। ਜਿੱਥੇ ਇੱਕ ਪਾਸੇ dilpreet ਦੇ ਘਰ ਤੇ ਆਸ-ਪਾਸੇ ਦੇ ਖੇਤਰ ਦੇ ਵਿੱਚ ਵੱਡੀ ਗਿਣਤੀ 'ਚ ਰਾਤ ਹੀ ਪੁਲਿਸ ਤੈਨਾਤ ਕਰਤੀ ਸੀ, ਤਾਂ ਦੂਜੇ ਪਾਸੇ ਅੱਜ ਦੇਖੀਏ ਤਾਂ PGI ਵੀ ਜਿਵੇਂ ਪੋਸਟਮਾਰਟਮ ਹੈ ਜਿਹੜਾ ਉਹਦਾ ਹੋ ਰਿਹਾ, ਤਾਂ ਉਸ ਸਮੇਂ ਦੇ ਦੌਰਾਨ ਵੀ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ 'ਚ ਪੁਲਿਸ ਤੈਨਾਤ ਹੈ। ਪੰਜਾਬ ਦੇ ਮੋਹਾਲੀ ਦੇ ਸੀਨੀਅਰ ਅਫੀਸ਼ੀਅਲਸ ਨੇ ਲਗਾਤਾਰ ਇਸ ਪੂਰੇ ਮਸਲੇ ਤੇ ਨਿਗਾਹ ਰੱਖ ਰਹੇ ਨੇ। ਤਿੰਨ ਤੋਂ ਚਾਰ ਤੁਸੀਂ ਦੇਖੋਗੇ ਕਿ ਅਫਸਰਾਂ ਦੀਆਂ ਤੇ ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਨੇ, ਕਿਉਂਕਿ ਜਦੋਂ ਹੀ ਪੋਸਟਮਾਰਟਮ ਹੋਊਗਾ ਤੇ ਪੋਸਟਮਾਰਟਮ ਤੋਂ ਬਾਅਦ ਤੁਰੰਤ ਬਾਅਦ ਜਦੋਂ ਲੈ ਕੇ ਜਾਈ ਜਾਣੀ ਹੈ dilpreet ਦੀ ਬੋਡੀ, ਤਾਂ ਉਦੋਂ ਬਾਅਦ ਸੰਸਕਾਰ ਹੋਣ ਤੱਕ ਲਗਾਤਾਰ ਪੁਲਿਸ ਦਾ ਪਹਿਰਾ ਰਹੂਗਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਪੂਰੀ ਨਿਗਾਹ ਰਹੂਗੀ। ਇਸ ਪੂਰੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਗ੍ਰਿਫਤਾਰੀਆਂ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜਾ ਧਰਨਾ ਲਾਇਆ ਗਿਆ ਸੀ ਉਹਦਾ ਮਕਸਦ ਇਹ ਸੀ ਵੀ ਜਿਹੜੇ ਆਰੋਪੀ ਨੇ ਉਹਨਾਂ ਨੂੰ ਜਲਦੀ ਫੜਿਆ ਜਾਵੇ। ਹਾਲਾਂਕਿ 7 ਦੇ ਕਰੀਬ ਆਰੋਪੀ ਸੀਗੇ, ਜਿਹਦੇ ਵਿੱਚ ਉਹ ਮਕਾਨ ਮਾਲਕ ਵੀ ਸੀ ਜਿਹਨੇ ਉਹ ਰੱਖੇ ਹੋਏ ਸੀ ਤੇ ਉਹਦੀ ਵੈਰੀਫਿਕੇਸ਼ਨ ਨਹੀਂ ਸੀ ਕਰਾਈ ਹੋਈ, ਉਹਦੇ ਤੇ ਵੀ ਕਾਰਵਾਈ ਪੁਲਿਸ ਦੇ ਵੱਲੋਂ ਕਰੀ ਗਈ ਹੈ। ਪਰ ਇਸ ਪੂਰੇ ਮਸਲੇ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਚਰਚਾ ਛੇੜੀ ਪੰਜਾਬੀ ਪ੍ਰਵਾਸੀਆਂ ਦੇ ਹੋ ਰਹੇ ਝਗੜੇ ਜਾਂ ਉਸ ਪ੍ਰਵਾਸੀਆਂ ਦੀ ਵੱਧਦੀ ਗਿਣਤੀ ਨੂੰ ਲੈ ਕੇ। ਪਰ ਦੂਜੇ ਪਾਸੇ ਦੇਖੀਏ ਤਾਂ ਲਗਾਤਾਰ ਪੁਲਿਸ ਪ੍ਰਸ਼ਾਸਨ ਦੀ ਇਹ ਕਿਤੇ ਨਾ ਕਿਤੇ ਕੋਸ਼ਿਸ਼ ਰਹੀ ਹੈ ਕਿ ਇਸ ਮਸਲੇ ਦੇ ਨਾਲ ਕਿਸੇ ਤਰ੍ਹਾਂ ਦੀ ਭੜਕਾਹਟ ਪੈਦਾ ਨਾ ਹੋਵੇ ਤੇ ਕੋਈ ਸਥਿਤੀ ਤਣਾਅਪੂਰਨ ਨਾ ਬਣੇ, ਕਿਉਂਕਿ ਲਗਾਤਾਰ ਜਦੋਂ ਕਹੀਏ ਕਿ ਪਰਸੋਂ ਤੋਂ ਜਦੋਂ ਹਾਲਤ ਖਰਾਬ ਹੋਣੀ ਸ਼ੁਰੂ ਹੋਈ ਹੈ dilpreet ਦੀ, ਉਸ ਸਮੇਂ ਤੋਂ ਦੌਰਾਨ ਇਹ ਵੀ ਗੱਲ ਸੀ ਵੀ ਜੇਕਰ ਪਰਿਵਾਰ ਦੀ ਮਦਦ ਦੇ ਵਾਸਤੇ ਤੇ ਪੁਲਿਸ ਕਾਰਵਾਈ ਸਖਤ ਤਰੀਕੇ ਨਾਲ ਹੋਵੇ, ਇਹ ਲਗਾਤਾਰ ਉਹਨਾਂ ਦੇ ਪਰਿਵਾਰ ਦੇ ਜੀਆਂ ਦੀ ਤੇ ਬਾਕੀ ਲੋਕਾਂ ਦੀ ਜਿਹੜੀ ਕਿਤੇ ਨਾ ਕਿਤੇ ਡਿਮਾਂਡ ਸੀ। ਹਾਲਾਂਕਿ ਇਸ ਚੀਜ਼ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਬੜਾ ਸੁਹਿਰਦ ਹੈ ਤੇ ਜਿਹਦੇ ਕਰਕੇ ਵੱਡੀ ਗਿਣਤੀ 'ਚ ਜਿੱਥੇ ਉਰੇ ਪੁਲਿਸ ਤੈਨਾਤ ਕਰੀ ਹੈ ਤਾਂ ਦੂਜੇ ਪਾਸੇ ਕੁੰਭੜਾ 'ਚ ਵੀ ਜਿਹੜੀ ਹੈ ਪੁਲਿਸ ਤੈਨਾਤ ਕਰੀ ਹੈਗੀ ਜਦੋਂ ਤੱਕ ਇਸ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੋ ਜਾਂਦਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman.